ਤਾਂ ਭਵਾਨੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਸੜਕ ਸੁਰੱਖਿਆ ਫੋਰਸ ਦੀ ਗੱਡੀ ਦੇ ਨਾਲ ਵੱਡਾ ਹਾਦਸਾ ਵਾਪਰਿਆ। ਸੋ ਦੱਸ ਕਿ ਦੇਰ ਰਾਤ ਇੱਕ ਤੇਜ਼ ਰਫ਼ਤਾਰ ਸਵਿਫਟ ਕਾਰ ਨੇ ਹਾਈਵੇ ਉੱਤੇ ਖੜੇ ਐਸਐਸਐਫ ਵਾਹਨ ਨੂੰ ਬੁਰੀ ਤਰ੍ਹਾਂ ਦੇ ਨਾਲ ਟੱਕਰ ਮਾਰ ਦਿੱਤੀ ਹੈ। ਸੋ ਦੱਸਿਆ ਜਾ ਰਿਹਾ ਕਿ ਸਵਿਫਟ ਕਾਰ ਦੇ ਵਿੱਚ ਜੋ ਚਾਲਕ ਸੀ, ਉਸ ਨੇ ਡਰਿੰਕ ਕੀਤੀ ਹੋਈ ਸੀ। ਤਾਂ ਹਾਦਸੇ ਦੇ ਵਿੱਚ ਜਿੱਥੇ ਐਸਐਸਐਫ ਸਰਕਾਰੀ ਵਾਹਨ ਸਮੇਤ ਦੋਵੇਂ ਵਾਹਨਾਂ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ, ਉੱਥੇ ਰਾਤ ਦੀ ਡਿਊਟੀ ਤੇ ਤਾਇਨਾਤ ਦੋ ਐਸਐਸਐਫ ਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ ਤੇ ਕਾਰ ਚਾਲਕ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ। ਸੋ ਐਸਐਸਐਫ ਜਵਾਨਾਂ ਨੂੰ ਇਲਾਜ ਦੇ ਲਈ ਪਟਿਆਲਾ ਹਸਪਤਾਲ ਵਿਖੇ ਲਿਜਾਇਆ ਗਿਆ।
ਆਪਣੇ ਨਾਲ ਸੜਕ ਸੁਰੱਖਿਆ ਫੋਰਸ ਦੀ ਗੱਡੀ ਹੈ, ਜਿਹਦੇ ਤੇ ਮੁਲਾਜ਼ਮ ਤੈਨਾਤ ਨੇ। ਉਹ ਗੱਡੀ ਰਾਤ ਕੋਈ ਸਾਢੇ ਕੁ ਦਸ ਵਜੇ ਅਹ ਜਿਹੜਾ ਬਲਦ ਕੈਂਚੀਆਂ 'ਚ ਪੁਲ ਹੈ ਸਮਾਣਾ ਦੀ ਸੜਕ ਦੇ ਸਾਹਮਣੇ, ਉੱਥੇ ਆਪਣੀ ਗੱਡੀ ਜਿਹੜੀ ਸੀ ਉਹ ਬੈਕ ਕਰਕੇ ਖੜ੍ਹਾ ਰਹੇ ਸੀ, ਜਿਹਦੇ ਵਿੱਚ ਮ- ਕਾਂਸਟੇਬਲ ਹਰਸ਼ਵੀਰ ਸਿੰਘ, ਕਾਂਸਟੇਬਲ ਮਨਦੀਪ ਸਿੰਘ ਤੇ ਪੀਐਚਈ ਬਹਾਦਰ ਸਿੰਘ ਤੇ ਇੱਕ ਸਵਿਫਟ ਕਾਰ ਸੀ ਜਿਹੜੀ ਆਪਣਾ ਸਮਾਣਾ ਸਾਈਡ ਤੋਂ ਆਈ, ਜਿਹਦੇ ਡਰਾਈਵਰ ਨੇ ਆਪਦੀ ਗੱਡੀ ਨੂੰ ਬਹੁਤ ਜ਼ਿਆਦਾ ਤੇਜ਼ ਰਫ਼ਤਾਰੀ ਨਾਲ ਗਲਤ ਚਲਾ ਕੇ ਲਿਆ ਕੇ ਉਸ ਗੱਡੀ ਦੇ ਵਿੱਚ ਸਿੱਧੀ ਮੁਲਾਜ਼ਮਾਂ ਨੂੰ ਮਾਰ ਦੇਣ ਦੀ ਨੀਅਤ ਨਾਲ ਜਿਹੜੀ ਗੱਡੀ ਮਾਰੀ। ਉਦੋਂ ਬਾਅਦ ਜਿਹੜਾ ਹੈਗਾ ਇਤਲਾਹ ਮਿਲਣ ਤੇ ਮੁਲਾਜ਼ਮਾਂ ਨੂੰ ਜਿਹੜਾ ਸੀਗਾ ਹਸਪਤਾਲ ਪਹੁੰਚਾਇਆ ਗਿਆ, ਜਿਨ੍ਹਾਂ ਵਿੱਚੋਂ ਮੁਲਾਜ਼ਮ ਜਿਹੜਾ ਹਰਸ਼ਵੀਰ ਸਿਪਾਹੀ ਹੈ, ਉਹਦੀ ਹਾਲਤ ਜਿਹੜੀ ਗੰਭੀਰ ਹੈ, ਉਹਨੂੰ ਰਾਤ ਅਮਰ ਹਸਪਤਾਲ ਦਾਖਲ ਕਰਾਇਆ ਗਿਆ ਸੀ ਤੇ ਜਿਹੜਾ ਅੱਜ ਉਹਨੂੰ ਪੀਜੀਆਈ ਵਾਸਤੇ ਸ਼ਿਫਟ ਕਰ ਦਿੱਤਾ ਗਿਆ। ਤੇ ਜਿਹੜਾ ਕਾਂਸਟੇਬਲ ਮਨਦੀਪ ਦਾਸ ਸੀਗਾ, ਉਹਦੇ ਬਿਆਨ ਤੇ ਦੋਸ਼ੀ ਗੁਰਧਿਆਨ ਸਿੰਘ ਦੇ ਖਿਲਾਫ, ਜਿਹੜਾ ਸਵਿਫਟ ਕਾਰ ਚਾਲਕ ਦਾ ਡਰਾਈਵਰ ਸੀ, ਉਹਦੇ ਖਿਲਾਫ ਕਾਨੂੰਨ ਮੁਤਾਬਕ ਜਿਹੜਾ ਹੈਗਾ ਕਾਰਵਾਈ ਕਰਕੇ ਮੁਕੱਦਮਾ ਦਰਜ ਕਰ ਦਿੱਤਾ, ਤਫਤੀਸ਼ ਜਾਰੀ ਹੈ।
ਗੱਡੀ ਨੰਬਰ ਕਿੰਨਾ ਸੀਗਾ?
ਗੱਡੀ ਨੰਬਰ ਸੀਗਾ ਪੀ ਬੀ ਤੇਰਾਂ ਬੀ ਐਲ ਬਾਈ ਸੱਤਰ।
ਤੇ ਕਿੱਥੇ ਦੀ ਗੱਡੀ ਹੈਗੀ ਹੈ ਜੀ? ਕੀ ਨਾਮ ਹੈ ਉਸ ਬੰਦੇ ਦਾ?
ਉਹਦਾ ਨਾਂ ਹੈਗਾ, ਬੰਦਾ ਜਿਹੜਾ ਚਲਾਉਂਦਾ ਸੀ, ਗੁਰਧਿਆਨ ਸਿੰਘ ਸਨ of
ਪਿੰਡ ਕਿਹੜਾ ਜੀ?
ਵਾਸੀ ਬਲਦ ਕਲਾਂ।
ਕੀ ਅਮ, ਉਹਦੀ ਜਿਹੜਾ ਮੁੰਡੇ ਦੇ ਸੱਟਾਂ ਲੱਗੀਆਂ ਨੇ, ਕੀ ਕੰਡੀਸ਼ਨ ਹੈਗੀ ਹੈ ਜਿਹੜਾ ਮੁਲਾਜ਼ਮ?
ਉਹਦੀ ਕੰਡੀਸ਼ਨ ਕਾਫੀ ਸੀਰੀਅਸ ਹੈ, ਬਹੁਤ ਜ਼ਿਆਦਾ।
ਹਾਂਜੀ, ਅ, ਰਾਤੀ ਸਾਢੇ ਦਸ ਵਜੇ ਦੇ ਕਰੀਬ ਸਾਡੇ ਕੋਲ ਪੇਸ਼ੈਂਟ ਆਏ ਸੀਗੇ। ਤਿੰਨ ਪੇਸ਼ੈਂਟ ਸੀਗੇ, ਉਹ 'ਚੋਂ ਦੋ ਦੀ ਹਾਲਤ ਥੋੜ੍ਹੀ ਉਹ ਦੱਸੀ ਜਾ ਰਹੀ ਹੈ ਤੇ ਉਹਨਾਂ ਨੂੰ ਪਟਿਆਲੇ ਰੈਫਰ ਕੀਤਾ ਗਿਆ ਸੀਗਾ। ਇੱਕ ਦੀ ਕੰਡੀਸ਼ਨ ਥੋੜ੍ਹੀ ਠੀਕ ਹੈ। ਹਾਂਜੀ, ਉਹਨਾਂ ਨੂੰ ਅਗਲੀ ਕਾਰਵਾਈ ਲਈ ਸੰਗਰੂਰ ਭੇਜਿਆ ਜਾਣਾ।
ਮੈਡਮ, ਜਿਹੜੇ ਪੇਸ਼ੈਂਟ ਰੈਫਰ ਕਰੇ ਨੇ, ਕਿੰਨੇ ਕੁ ਜਿਹੜੇ ਸੀਰੀਅਸ ਨੇ, ਉਹਨਾਂ ਦੀ ਕੰਡੀਸ਼ਨ?
ਕੰਡੀਸ਼ਨ ਉਹਨਾਂ ਦੇ ਇੱਕ ਦੀ ਹੈਡ ਇੰਜਰੀ ਦੱਸੀ ਜਾ ਰਹੀ ਹੈ। ਹਾਂਜੀ, ਤੇ ਉਹਨਾਂ ਦੀ ਕੰਡੀਸ਼ਨ ਥੋੜ੍ਹੀ ਜਿਹੀ ਗੰਭੀਰ ਸੀਗੀ।